ਆਪਣੇ ਨਾਲ ਅੱਜ ਮਹਿੰਦਰਪਾਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੌਜੂਦ ਬੈਠੇ ਨੇ। ਆਪਾਂ ਇਹਨਾਂ ਨਾਲ ਕੁਝ ਇਹਨਾਂ ਦੇ ਵਿਚਾਰ ਨੇ ਜੋ ਸਾਂਝੇ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਜਨਤਾ ਨੂੰ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਵੱਲੋਂ ਪਟਿਆਲਾ ਲੋਕ ਸਭਾ ਲਈ ਉਹਨਾਂ ਨੇ ਮੈਨੂੰ ਇੱਥੋਂ ਚੁਣਿਆ ਅਤੇ ਮੇਰੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਇੱਥੇ ਬੈਠੇ ਹੋਏ ਨੇ। ਅਤੇ ਜਿਹੜਾ ਜੰਗ ਅਸੀਂ ਅੱਜ ਸ਼ੁਰੂ ਕੀਤਾ ਹੈ, ਘੱਗੇ ਇਲਾਕੇ ਦੇ ਵਿੱਚ ਆਏ ਹਾਂ ਪਹਿਲੀ ਵਾਰ ਇਸ ਇਲੈਕਸ਼ਨ ਦੇ ਹਿਸਾਬ ਨਾਲ, ਤਾਂ ਇੱਕ ਦਫ਼ਤਰ ਦਾ ਉਦਘਾਟਨ ਅੱਜ ਇਹਨਾਂ ਨੇ ਸਥਾਨਕ ਸਾਡੇ ਲੀਡਰ ਸਾਹਿਬਾਨ ਨੇ ਕਰਨਾ ਹੈ, ਉਹ ਕਰਾਂਗੇ। ਅਤੇ ਮੁੱਖ ਮੁੱਦੇ ਜਿਹੜੇ ਹੈਗੇ ਨੇ, ਮੈਂ ਜੇ ਛੋਟੇ ਵਿੱਚ ਗੱਲ ਮੁਕਾਉਣੀ ਚਾਹਾਂ ਤਾਂ ਜਿੰਨੇ ਵੀ ਪੰਥਕ ਮੁੱਦੇ ਨੇ, ਅੱਜ ਤੱਕ ਸਾਡੇ ਪੰਜਾਹ ਸਾਲ ਜਾਂ ਪਝੱਤਰ ਸਾਲ ਤੋਂ ਕੋਈ ਵੀ ਹੱਲ ਨਹੀਂ ਹੋਇਆ। ਇੱਕ ਤਾਂ ਉਹ ਸਾਡੇ ਮੁੱਦੇ ਨੇ। ਇੱਕ ਪੰਜਾਬ ਸਾਡਾ ਬਿਲਕੁਲ ਟੀ ਸੀ ਤੋਂ ਅੱਜ ਸਤਾਨਵੇਂ ਨੰਬਰ 'ਤੇ ਆ ਗਿਆ ਆਰਥਿਕ ਤੌਰ 'ਤੇ, ਉਹਨੂੰ ਚੁੱਕਣ ਵਾਸਤੇ ਕੋਈ ਵੀ ਬੰਦਾ ਪ੍ਰੈਕਟੀਕਲੀ ਪਾਰਲੀਮੈਂਟ ਜਾ ਕੇ ਗੱਲ ਨਹੀਂ ਕਰ ਰਿਹਾ। ਇਹ ਜਿਹੜੇ ਮੁੱਖ ਮੁੱਦੇ ਨੇ ਸਾਡੇ, ਚਾਹੇ ਉਹ ਪੰਜਾਬ ਦੇ ਮੁੱਦੇ ਹੋਣ, ਆਰਥਿਕ ਮੁੱਦੇ ਹੋਣ, ਸਾਡੇ ਸੱਭਿਆਚਾਰਕ ਹੋਣ, ਸਾਡੀ ਬੋਲੀ ਦੇ ਮੁੱਦੇ ਹੋਣ, ਉਹ ਸਾਡੀ ਚੰਡੀਗੜ੍ਹ ਦਾ ਮੁੱਦਾ ਹੋਵੇ, ਸਾਡੀ ਜਿਹੜੇ ਸਰਵਿਸਿਜ਼ ਰੂਲ ਨੇ ਉਹ ਬਦਲ ਦਿੱਤੇ ਗਏ ਨੇ, ਜਾਂ ਸਾਡੇ ਪਾਣੀਆਂ ਦੀ ਗੱਲ ਹੋਵੇ, ਪਾਣੀਆਂ 'ਤੇ ਕੰਟਰੋਲ ਜਿਹੜਾ ਉਹ ਖਤਮ ਕਰਤਾ ਗਿਆ। ਇਹਦੇ ਨਾਲ ਸਾਡਾ ਜਿਹੜਾ ਖੇਤੀ ਸਾਡਾ ਮੁੱਖ ਕਿੱਤਾ ਹੈ ਉਹ ਖਤਮ ਹੋ ਗਿਆ। ਅੱਜ ਸਾਡੇ ਦੂਜੀ ਵਾਰ ਜਾ ਕੇ ਕਿਸਾਨ ਅੰਦੋਲਨ ਬਾਰਡਰਾਂ 'ਤੇ ਲੱਗਿਆ ਹੋਇਆ ਕਿ ਸਾਨੂੰ ਐਮ ਐਸ ਪੀ ਦਿਓ। ਬਿਨਾਂ ਐਮ ਐਸ ਪੀ ਦੇ ਇੰਡੀਆ ਵਰਗੇ ਮੁਲਕ ਦੇ ਵਿੱਚ, ਜਿੱਥੇ ਪੰਜਾਬ ਸਾਡਾ ਸਭ ਤੋਂ ਜ਼ਿਆਦਾ ਅਨਾਜ ਪੈਦਾ ਕਰਦਾ ਹੈ, ਉਹ ਜਿਹੜਾ ਹੈ ਉਹ ਸਰਵਾਈਵ ਨਹੀਂ ਕਰ ਸਕਦੀ ਖੇਤੀ ਸਾਡੀ। ਆਹ ਇੱਕ ਉਦਾਹਰਨ ਦਿੰਦਾ ਤੁਹਾਨੂੰ ਕਿ ਇਹਨਾਂ ਸਰਕਾਰਾਂ ਦੀਆਂ ਨੀਅਤਾਂ ਕਿੰਨੀਆਂ ਸਾਡੇ ਉਲਟ ਨੇ। ਪਹਿਲਾਂ ਮਸਾਂ ਆਪਾਂ ਡੇਢ ਸਾਲ ਉੱਥੇ ਬਰੂਹਾਂ 'ਤੇ ਬੈਠ ਕੇ ਦਿੱਲੀ ਤਾਂ ਤਿੰਨ ਬਿੱਲ ਮਤਲਬ ਕਿ ਫੇਲ ਕਰਕੇ ਆਏ ਹਾਂ, ਪਾਸ ਨਹੀਂ ਕਰਨ ਦਿੱਤੇ। ਪਰ ਆਹ ਪਰਸੋਂ ਦੀਆਂ ਅਖਬਾਰਾਂ ਦੇ ਵਿੱਚ ਮੈਂ ਆਪ ਜੀ ਨੂੰ, ਆਪ ਜੀ ਰਾਹੀਂ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਪਰਸੋਂ ਦੀਆਂ ਅਖਬਾਰਾਂ 'ਚ ਇੱਕ ਵੱਡੀ ਖਬਰ ਛਪੀ ਹੈ ਕਿ ਛੱਬੀ ਜਿਹੜੀਆਂ ਮੰਡੀਆਂ ਨੇ ਉਹ ਖਤਮ ਕਰਤੀਆਂ ਜਾਣ ਅਤੇ ਜਿਹੜੇ ਉਸ ਇਲਾਕੇ ਦੇ ਕਿਸਾਨ ਨੇ ਉਹ ਆਪਣਾ ਅਨਾਜ ਸਿੱਧਾ ਸਾਈਲੋਜ਼ ਦੇ ਵਿੱਚ ਲੈ ਕੇ ਜਾਓ। ਇਹਨਾਂ ਸਾਈਲੋਜ਼ ਦੀ ਖਬਰ ਉਦੋਂ ਵੀ ਵੱਡੀ ਪੱਧਰ 'ਤੇ ਛਪੀ ਸੀ ਮੋਗੇ ਵਾਲੇ ਦੀ, ਜਦੋਂ ਅਸੀਂ ਦਿੱਲੀ ਅੰਦੋਲਨ 'ਚ ਬੈਠੇ ਸੀ। ਅਡਾਨੀਆਂ ਅਤੇ ਅੰਬਾਨੀਆਂ ਹੱਥ ਜੇ ਸਾਰਾ ਸਾਡਾ ਅਨਾਜ ਚਲ ਜਾਊਗਾ, ਚਾਰ ਸਾਲ ਤਿੰਨ ਸਾਲ ਸਾਨੂੰ ਉਹ ਅਨਾਜ ਦੀ ਕੀਮਤ ਦੇਣਗੇ, ਉਸ ਤੋਂ ਬਾਅਦ ਮਨਮਾਨੀ ਕਰਨਗੇ, ਇੱਧਰੋਂ ਸਾਡੀਆਂ ਮੰਡੀਆਂ ਖਤਮ ਹੋ ਜਾਣਗੀਆਂ। ਅਸੀਂ ਮੰਡੀਆਂ ਖਤਮ ਨਹੀਂ ਹੋਣ ਦੇਣੀਆਂ। ਉਹ ਵਿਰੋਧ ਕੀਤਾ, ਉਹੀ ਭਗਵੰਤ ਮਾਨ ਕੀ ਸੋਚ ਕੇ ਮੰਡੀਆਂ ਖਤਮ ਕਰ ਗਿਆ ਸੀ ਅਤੇ ਵਿਰੋਧ ਤੋਂ ਬਾਅਦ ਫਿਰ ਉਹਨੇ ਮੰਡੀਆਂ ਖਤਮ ਕਰਨ ਦਾ ਜਿਹੜਾ ਆਪਣਾ ਐਲਾਨ ਸੀਗਾ ਉਹ ਵਾਪਸ ਲਿਆ। ਸੋ ਇਹ ਜਿਹੜੀ ਹੈ ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਅੰਦਰਲੀ ਨੀਅਤ ਸਾਡੇ ਹੱਕ 'ਚ ਨਹੀਂ ਹੈ, ਉਹ ਤਾਂ ਵਿਰੋਧ ਦੇਖ ਕੇ ਉਹ ਕਰ ਲੈਂਦੇ ਨੇ, ਬਦਲ ਲੈਂਦੇ ਨੇ। ਇਹਦਾ ਮਤਲਬ ਉਹ ਚਾਹੁੰਦੇ ਨੇ ਕਿ ਕਾਰਪੋਰੇਟ ਦੇ ਹੱਥ ਵਿੱਚ ਸਾਰਾ ਕੁਝ ਆ ਜੇ। ਜੇ ਕਾਰ ਦੁਨੀਆ ਭਰ 'ਚ ਜੇ ਕਾਰਪੋਰੇਟ ਦੇ ਹੱਥ ਸਾਰਾ ਕਬਜ਼ਾ ਆ ਗਿਆ, ਨਾ ਬਚਣਾ ਜ਼ਿਮੀਂਦਾਰ ਨੇ, ਨਾ ਜਪਣਾ ਬਚਣਾ ਦੁਕਾਨਦਾਰ ਨੇ, ਨਾ ਬਚਣਾ ਆੜ੍ਹਤੀ ਨੇ ਅਤੇ ਨਾ ਸਾਨੂੰ ਫਿਰ ਨੌਕਰੀਆਂ ਮਿਲਣੀਆਂ ਨੇ। ਇੱਥੋਂ ਤੱਕ ਮੈਂ ਕਹਿੰਦਾ ਵੀ ਮੈਂ ਮੇਰੇ ਦਲਿਤ ਭਰਾ ਵੀ ਇਸ ਸਮਾਜ ਵਿੱਚ ਹੀ ਰਹਿੰਦੇ ਨੇ, ਉਹਨਾਂ ਦੀ ਰਿਜ਼ਰਵੇਸ਼ਨ ਵੀ ਕਾਰਪੋਰੇਟ ਨੇ ਖਤਮ ਕਰ ਦੇਣੀ ਹੈ। ਜਿਹੜਾ ਅੱਜ ਉਹ ਕਹਿੰਦੇ ਨੇ ਸਾਨੂੰ ਚਾਰ ਬੰਦੇ ਰੋਟੀ ਖਾਂਦੇ ਹਾਂ, ਅਸੀਂ ਨੌਕਰੀ ਲੱਗਦੇ ਹਾਂ, ਉਹ ਚੀਜ਼ ਵੀ ਤੁਸੀਂ ਅੱਜ ਦੁਨੀਆ ਭਰ ਦੇ ਵਿੱਚ ਦੇਖ ਲਓ, ਇੰਡੀਆ 'ਚ ਦੇਖ ਲਓ, ਜਿੱਥੇ ਜਿੱਥੇ ਵੀ ਕਾਰਪੋਰੇਟ ਆਏ ਨੇ ਉੱਥੇ ਰਿਜ਼ਰਵੇਸ਼ਨ ਨਹੀਂ ਹੈ, ਚਾਹੇ ਵੱਡੇ ਹਸਪਤਾਲ ਹੋਣ, ਚਾਹੇ ਵੱਡੇ ਸਕੂਲ ਹੋਣ। ਇੱਦਾਂ ਹੌਲੀ ਹੌਲੀ ਤਬਦੀਲ ਕਰਕੇ ਰੇਲਵੇ ਅਤੇ ਮਿਲਟਰੀ ਵਰਗੇ ਏਰੀਏ ਵੀ ਉਹ ਕਾਰਪੋਰੇਟ ਦੇ ਹੱਥ ਦੇਣਾ ਚਾਹੁੰਦੇ ਨੇ।
ਤੇ ਸਰ, ਇੱਕ ਆਪਾਂ ਹੋਰ ਗੱਲ ਕਰਦੇ ਹਾਂ, ਜੇ ਆਪਾਂ ਕਿਸਾਨੀ ਮੁੱਦੇ ਦੀ ਗੱਲ ਕਰੀਏ, ਜੇਕਰ ਆਮ ਲੋਕਾਂ ਦੀ ਗੱਲ ਕਰੀਏ, ਤੇ ਕਹਿੰਦੇ ਲੋਕਾਂ ਦਾ ਕਹਿਣਾ ਕਿ ਆਮ ਸਰਕਾਰਾਂ ਵੀ ਬਹੁਤ ਆਈਆਂ ਵੀ ਨੇ ਤੇ ਗਈਆਂ ਵੀ ਨੇ, ਵੀ ਜੋ ਕਰਪਸ਼ਨ ਹੈ ਉਹ ਹਾਲੇ ਤੱਕ ਖਤਮ ਨਹੀਂ ਹੋਇਆ, ਨਸ਼ਾ ਏ ਉਹ ਹਜੇ ਤੱਕ ਖਤਮ ਨਹੀਂ ਹੋਇਆ, ਲੋਕਾਂ ਦੇ ਜਿਹੜੇ ਕੰਮ ਕਰਨੇ ਉਹ ਐਂ ਪਏ ਨੇ, ਕੋਈ ਮਤਲਬ ਸਮਝ ਲਓ ਵਿਕਾਸ ਪੰਜਾਬ ਦਾ ਹੋ ਹੀ ਨਹੀਂ ਰਿਹਾ, ਤਰੱਕੀ ਵੱਲ ਜਾ ਹੀ ਨਹੀਂ ਰਿਹਾ, ਤੇ ਕੀ ਕਾਰਨ ਨੇ?
ਦੇਖੋ, ਕਰਪਸ਼ਨ ਜਿਹੜਾ ਕਰਪਸ਼ਨ ਤੁਸੀਂ ਲਫ਼ਜ਼ ਵਰਤਿਆ, ਉਹ ਖਤਮ ਕਰਨਾ ਕਿਹਨੇ ਹੈ?
ਥੋੜ੍ਹਾ ਲੋਕਾਂ ਨੂੰ ਪਰਦਾ।
ਆਖਰ ਕੋਈ ਤਾਂ ਉਹਦਾ ਆਪਰੇਸ਼ਨ ਕਰੂਗਾ ਨਾ। ਹੁਣ ਆਪਣੇ ਕੋਈ ਰਸੌਲੀ ਹੋ ਜਾਂਦੀ ਹੈ, ਇੱਥੋਂ ਵੱਧ ਕੇ ਕੈਂਸਰ ਹੋ ਜਾਂਦੀ ਹੈ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਜਿਹੜਾ ਡਾਕਟਰ ਭਾਈ ਮਾਹਿਰ ਹੈ। ਅੱਜ ਇਸ ਸਮਾਜ ਦੇ ਡਾਕਟਰ ਨੇ ਪੋਲੀਟੀਕਲ ਬੰਦੇ, ਜੇ ਪੋਲੀਟੀਕਲ ਬੰਦਿਆਂ ਦਾ ਕਿਰਦਾਰ ਹੀ ਨਹੀਂ ਰਿਹਾ, ਜੇ ਅੱਜ ਵੀਹ ਸਾਲ ਤੋਂ ਚਾਰ ਵਾਰ ਐਮ ਪੀ ਬਣ ਗਈ ਬੀਬੀ ਕਾਂਗਰਸ ਵੱਲੋਂ, ਅੱਜ ਬਣ ਗਈ ਉਹ ਬੀਜੇਪੀ ਦੀ। ਡਾਕਟਰ ਜਿਹੜਾ ਜਿਹਨੇ ਇਹ ਕਰਪਸ਼ਨ ਖਤਮ ਕਰਨੀ ਸੀ, ਉਹ ਤਾਂ ਆਪ ਕਰਪਸ਼ਨ 'ਚ ਆ ਗਿਆ ਵੀ ਮੇਰਾ ਜਿਹੜਾ ਪੈਸਾ ਹੈ ਉਹ ਤਾਂ ਬਚਦਾ ਜੇ ਮੈਂ ਬੀਜੇਪੀ 'ਚ ਜਾਂਦੀ ਹਾਂ। ਅਤੇ ਗਾਂਧੀ ਸਾਹਿਬ ਜਿਹੜੇ ਆਪਣੀ ਜ਼ਿੰਦਗੀ ਤੋਂ ਲੈ ਕੇ ਅੱਜ ਤੱਕ ਜਿਹੜੇ ਕਹਿੰਦੇ ਰਹੇ ਨੇ ਕਿ ਮੈਂ ਫੈਡਰਲ ਢਾਂਚੇ ਨੂੰ ਵਾਸਤੇ ਮਿਹਨਤ ਕਰਨੀ ਹੈ ਅਤੇ ਕੀਤੀ ਹੈ, ਅੱਜ ਉਹ ਕਾਂਗਰਸ ਚਲੇ ਗਏ, ਜਾ ਰਹੇ ਚਲੇ ਗਏ, ਕੱਲ੍ਹ ਨੂੰ ਟਿਕਟ ਵੀ ਮਿਲ ਜੂਗੀ। ਫਿਰ ਜਿਹੜੇ ਡਾਕਟਰ ਨੇ, ਤੀਜੇ ਅਸੀਂ ਬੈਠੇ ਹਾਂ, ਸਾਡਾ ਵੀ ਕਿਰਦਾਰ ਦੇਖੋ। ਮੈਂ ਤਾਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਵੀ ਸਾਰਿਆਂ ਨੂੰ ਇਕੱਠੇ ਬਿਠਾ ਸਕਦੇ ਹੋ, ਇਕੱਠੇ ਬਿਠਾ ਲਓ ਜਾਂ ਉਹਨਾਂ ਦੇ ਨੁਮਾਇੰਦੇ ਬਿਠਾ ਲਓ। ਅਸੀਂ ਸਵਾਲ ਕਰਾਂਗੇ, ਉਹ ਜਵਾਬ ਦੇ ਦੇਣ, ਉਹ ਸਵਾਲ ਕਰਨ, ਅਸੀਂ ਜਵਾਬ ਦੇਵਾਂਗੇ। ਜਿਹੜਾ ਜਵਾਬ ਜੋ ਦਊਗਾ, ਲੋਕ ਸੁਣ ਰਹੇ ਹੋਣਗੇ, ਉਹਦੇ ਮੁਤਾਬਕ ਵੋਟ ਪਾ ਦੇਣਗੇ। ਇਸ ਕਰਕੇ ਕਰਪਸ਼ਨ ਉਸ ਉਨੀ ਦੇਰ ਖਤਮ ਨਹੀਂ ਹੋਏਗੀ। ਹੁਣ ਬਾਬਾ ਰਾਮਦੇਵ ਨੇ ਵੀਹ ਸੌ ਚੌਦਾਂ 'ਚ ਕਿਹਾ ਕਿ ਮੈਂ ਕਾਲਾ ਧਨ ਸਾਰਾ, ਮੈਂ ਗਰੰਟੀ ਦਿੰਦਾ, ਤੁਸੀਂ ਮੋਦੀ ਜੀ ਨੂੰ ਬਣਾਓ ਬਾਬਾ ਰਾਮਦੇਵ, ਵੀ ਮੈਂ ਤੁਹਾਨੂੰ ਕਾਲਾ ਧਨ ਵਾਪਸ ਕਰਾ ਕੇ ਦਿਖਾਊਂਗਾ। ਕਾਲਾ ਧਨ ਕੀ ਚੀਜ਼ ਹੈ? ਕਰਪਸ਼ਨ ਹੀ ਹੈ ਨਾ। ਇਹਨਾਂ ਲੀਡਰਾਂ ਦਾ ਪੈਸਾ ਸਵਿਟਜ਼ਰਲੈਂਡ ਜਮ੍ਹਾਂ ਹੋਇਆ ਹੈ, ਉਹਨੂੰ ਕਾਲਾ ਧਨ ਕਹਿੰਦੇ ਨੇ।
ਅੱਜ ਚੌਦਾਂ ਤੋਂ ਚੌਵੀ ਆ ਗਈ, ਨਾ ਤਾਂ ਕਾਲਾ ਧਨ ਵਾਪਸ ਆ, ਉਲਟਾ ਕਾਲੇ ਲੋਕ ਹਜ਼ਾਰਾਂ ਕਰੋੜ ਰੁਪਏ ਲੈ ਕੇ ਉੱਡ ਗਏ, ਚਾਹੇ ਉਹ ਮਾਲੀਆ ਹੋਵੇ, ਚਾਹੇ ਉਹ ਨੀਰਵ ਮੋਦੀ ਹੋਵੇ, ਚਾਹੇ ਉਹ ਲਲਿਤ ਮੋਦੀ ਹੋਵੇ ਜਾਂ ਇੰਨੇ ਹੋਰ। ਇਹ ਸਾਰੇ ਕਿੰਨੇ ਹਜ਼ਾਰ ਲੱਖ ਕਰੋੜ ਰੁਪਈਆ, ਸਾਨੂੰ ਤਾਂ ਗਿਣਨਾ ਵੀ ਨਹੀਂ ਆਉਂਦਾ, ਉਹ ਲੈ ਕੇ ਇੱਕ ਇੱਕ ਬੰਦਾ ਭੱਜ ਗਿਆ ਤੇ ਕਰਪਸ਼ਨ ਕਿੱਥੋਂ ਖਤਮ ਹੋ ਜਾਏਗੀ? ਉਹ ਜਿਹੜੇ ਬੈਂਕ ਚੋਂ ਲੈ ਗਏ, ਉਹ ਬੈਂਕ ਦਿਵਾਲੀਆ ਹੋ ਗਿਆ, ਜਿਹੜੇ ਸਿਸਟਮ ਚੋਂ ਲੈ ਗਏ, ਉਹ ਸਿਸਟਮ ਦਿਵਾਲੀਆ ਹੋ ਗਿਆ। ਉਹ ਭਾਰ ਕਿਸ ਤੇ ਪਊਗਾ? ਉਹ ਤੁਹਾਡੇ ਤੇ, ਮੇਰੇ ਤੇ, ਇਹਨਾਂ ਤੇ ਪਊਗਾ ਕਿ ਟੈਕਸ ਹੋਰ ਦਿਓ, ਕਿਉਂਕਿ ਪੈਸਾ ਲੈ ਕੇ ਲੁਟੇਰੇ ਭੱਜ ਗਏ ਨੇ। ਲੁਟੇਰੇ ਕੌਣ ਸੀ? ਉਹ ਕੱਲ੍ਹ ਦੇਸ਼ ਭਗਤ ਸੀ। ਮਾਲੀਆ ਕੌਣ ਸੀ? ਮਾਲੀਆ ਰਾਜ ਸਭਾ ਦਾ ਕਾਂਗਰਸ ਦਾ ਮੈਂਬਰ ਸੀ, ਸਿਟਿੰਗ ਮੈਂਬਰ ਸੀ। ਕੀ ਸੋਚ ਕੇ ਉਹ ਪੈਸੇ ਲੈ ਕੇ ਕਾਂਗਰਸ ਨੂੰ ਬਣਾਤਾ। ਅੱਜ ਰਾਜ ਸਭਾ ਦੇ ਮੈਂਬਰ ਦਸ ਬਣਾਤੇ ਭਗਵੰਤ ਮਾਨ ਦੀ ਸਰਕਾਰ ਨੇ। ਜਦੋਂ ਹੁਣ ਇਹਨਾਂ ਦਾ ਪਿਓ ਅੰਦਰ ਗਿਆ ਤੇ ਉਹ ਦਸਾਂ ਦੇ ਦਸਾਂ ਚੋਂ ਇੱਕ ਵੀ ਨਹੀਂ ਬੋਲ ਰਿਹਾ। ਕਰਪਸ਼ਨ ਕਿਵੇਂ ਖਤਮ ਹੋ ਜਾਏਗੀ? ਲੋਕਾਂ ਦੇ ਕਿਰਦਾਰ ਜਿਹੜੇ ਪੈਸੇ ਵੱਟੇ ਕਿਰਦਾਰ ਬਣੇ ਹੋਣ ਨਾ, ਉਹ ਕਿਰਦਾਰ ਇਲਾਜ ਨਹੀਂ ਕਰ ਸਕਣਗੇ। ਜੇ ਇਲਾਜ ਨਹੀਂ ਹੋਏਗਾ, ਜਿਵੇਂ ਬੰਦਾ ਇਲਾਜ ਖਣੋਂ ਸਮਾਜ ਵਿੱਚ ਮਰ ਜਾਂਦਾ, ਉੱਦਾਂ ਜਿਹੜਾ ਸਾਡਾ ਢਾਂਚਾ ਹੈ, ਇਹ ਸਹੀ ਲੀਡਰਾਂ ਤੋਂ ਬਿਨਾਂ ਬਿਲਕੁਲ ਕੋਲੈਪਸ ਹੋ ਕੇ ਥੱਲੇ ਗਿਰ ਜਾਏਗਾ। ਵਾਜਾਂ ਮਾਰਨਗੇ ਇਸ ਦੇਸ਼ ਦੇ ਲੋਕ ਵੀ ਸਾਨੂੰ ਗੁਲਾਮ ਬਣਾ ਲਓ, ਉਹ ਕਹਿਣਗੇ ਤੁਹਾਨੂੰ ਗੁਲਾਮ, ਇੱਥੇ ਤਾਂ ਹੈ ਹੀ ਕੁਛ ਨਹੀਂ, ਤੁਹਾਨੂੰ ਗੁਲਾਮ ਬਣਾ ਕੇ ਕੀ ਕਰਨਾ। ਸੋ ਇਹ ਜਿਹੜਾ ਇਹ ਹਾਲਾਤ ਬਣ ਚੁੱਕੇ ਨੇ, ਇਹ ਜਵਾਬ ਨੇ ਜਿਹੜੀਆਂ ਗੱਲਾਂ ਤੁਸੀਂ ਪੁੱਛੀਆਂ ਨੇ। ਬਾਕੀ ਮੈਂ ਤਾਂ ਸਾਫ਼ ਕਹਿਣਾ, ਅਸੀਂ ਅਨੰਦਪੁਰ ਦੇ ਮਤੇ ਦਾ ਮੋਰਚਾ ਲਾਇਆ, ਸਾਡੀਆਂ ਉਹ ਮੰਗਾਂ ਵੀ ਉੱਥੇ ਖੜ੍ਹੀਆਂ ਨੇ। ਉਸ ਤੋਂ ਅੱਗੇ ਚਾਲੀ ਸਾਲ ਸਾਡੇ ਨਾਲ ਹੋਰ ਜ਼ੁਲਮ ਹੋਏ ਨੇ, ਉਹ ਵੀ ਖੜ੍ਹੀਆਂ ਨੇ। ਅਸੀਂ ਜਦ ਤੱਕ ਇਹ ਸਾਰਿਆਂ ਦਾ ਨਿਬੇੜਾ ਨਹੀਂ ਕਰ ਲੈਂਦੇ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਨਾ ਚਾਲੀ ਸਾਲ 'ਚ ਬੈਠੇ ਹਾਂ, ਨਾ ਅੱਗੇ ਬੈਠਾਂਗੇ। ਬਸ ਮੇਰੀ ਤਾਂ ਇਹ ਬੇਨਤੀ ਹੈ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੁੱਜੇ ਸਾਡੇ ਪ੍ਰੋਫੈਸਰ ਮਹਿੰਦਰਪਾਲ ਜੀ, ਜੋ ਸਾਡੇ ਕੌਮੀ ਜਨਰਲ ਸਕੱਤਰ ਵੀ ਨੇ ਤੇ ਪਾਰਟੀ ਦੇ ਕੈਂਡੀਡੇਟ ਵੀ ਨੇ, ਜਿਨ੍ਹਾਂ ਨੇ ਇੱਥੋਂ ਚੋਣ ਲੜਨੀ ਹੈ, ਤੇ ਉਹ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਨੇ। ਉਹ ਤੁਹਾਨੂੰ ਆਪਣੇ ਵਿਚਾਰਾਂ ਤੋਂ ਵੀ ਜਾਣੂ ਕਰਾਉਣਗੇ। ਤੇ ਅੱਜ ਜਿਹੜਾ ਅਸੀਂ ਮੇਨ ਮੁੱਦਾ ਸੀ ਕਿ ਅੱਜ ਆਪਾਂ ਇੱਥੇ ਦਫ਼ਤਰ ਖੋਲ੍ਹਿਆ, ਇਹ ਆਪਾਂ ਪਾਰਟੀ ਦਾ ਦਫ਼ਤਰ ਖੋਲ੍ਹਣ ਵਾਸਤੇ ਇਹਨਾਂ ਤੋਂ ਸਮਝੋ ਕਿ ਇੱਕ ਆਪਾਂ ਉਦਘਾਟਨ ਕਰਵਾਇਆ ਹੈ, ਤੇ ਇੱਥੇ ਲੱਡੂ ਵੀ ਵੰਡਾਂਗੇ, ਸਾਰਾ ਕੁਝ ਕਰਾਂਗੇ। ਤੇ ਹੁਣ ਮੈਂ ਬੇਨਤੀ ਇਹੀ ਕਰਾਂਗਾ ਕਿ ਆਪਾਂ ਪਹਿਲਾਂ ਸਭ ਤੋਂ ਸਾਡੇ ਪਹੁੰਚੇ ਹੋਏ ਕੈਂਡੀਡੇਟ, ਸਾਡੇ ਕੌਮੀ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।